ਹਾਂਜੀ, ਕੀ ਕਹੋਗੇ ਅੱਜ ਦੇ ਦਿਨ ਨੂੰ ਲੈ ਕੇ ਜਿਹੜਾ ਧਰਨਾ ਲਾਇਆ, ਕਿੱਥੇ ਲਾਇਆ?
ਅੱਜ ਜੀ ਅਸੀਂ ਪਿੰਡ ਭੂਦਨ ਤੋਂ ਬੀਕੇਯੂ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ, ਪਿੰਡ ਭੂਦਨ ਦੇ ਵਿੱਚ ਨਾ ਪਿਛਲੇ ਦਿਨੀ ਬਹੁਤ ਮਾੜੀ ਗੱਲ ਹੋਈ ਆ, ਮੰਦਭਾਗੀ। ਤਿੰਨ ਜਣਿਆਂ ਨੇ ਸੁਸਾਈਡ ਕਰਿਆ। ਮੈਂ ਇੱਥੇ ਸੁਸਾਈਡ ਵੀ ਕਹਿਣਾ, ਵਿੱਚ ਮੇਰੇ ਕੋਲ ਸਾਥੀ ਇਹ ਕਹਿੰਦੇ ਵੀ ਇਹ ਕਾਤਲ ਹੋਏ ਨੇ। ਅਸੀਂ ਉਹਨਾਂ ਗੱਲ ਵੀ ਵੱਡੀ ਰੱਖਦੇ ਹਾਂ ਵੀ ਯਾਰ ਠੀਕ ਹੈ, ਕਤਲ ਵੀ ਹੋ ਸਕਦੇ ਨੇ।
ਜਿੰਨੇ ਵੀ ਇੱਥੇ ਪਹੁੰਚੇ ਹੋ, ਸਾਡਾ ਵੀ ਉਹ ਵਿਚਾਰੇ ਲੋਕਾਂ ਦੇ ਨਾਲ
ਵੀ ਜਾਂਚ ਦਾ ਵਿਸ਼ਾ ਕਿ ਉਹ ਕਾਤਲ ਸਾਨੂੰ ਐਂ ਲੱਗਦੇ ਨੇ, ਜਿਹੜੀ ਉਹ ਵੀਡੀਓ ਸਾਡੇ ਪਿੰਡ ਦੀ ਨੂੰਹ ਨੇ ਕਰੀ ਆ, ਜਿਹਨੇ ਸੁਸਾਈਡ ਕਰਿਆਗਾ,
ਜਿਹੜੀਆਂ ਗਈਆਂ ਨੇ ਉਹ ਮੋਬਾਈਲਾਂ ਦੇ ਵਿੱਚ ਦਸਾਂ ਰਾਬਤਾ ਤਾਂ ਹੋਇਆ ਹੀ ਹੋਊਗਾ।
ਉਹਨੇ ਜਦੋਂ ਵੀਡੀਓ ਬਣਾਈ ਆ, ਉਹ ਵੀਡੀਓ ਦੋ ਤਰ੍ਹਾਂ ਦੀ ਆ। ਇੱਕ ਵੀਡੀਓ ਸ਼ੁਰੂਆਤ ਚ ਆਈ ਤੀ, ਉਹ ਵੀਡੀਓ 'ਚ ਕੋਈ ਖੜਕਾ ਦੜਕਾ ਨਹੀਂ ਹੈਗਾ, ਸ਼ਾਂਤਮਈ ਉਹਨੇ ਬੈਠ ਕੇ ਇੱਕ ਦੋ ਵਾਰੀ ਰੁਕ ਰੁਕ ਬਣਾਈ ਆ, ਉਹ ਸ਼ਾਂਤਮਈ ਬਣਾਈ ਆ। 9 ਲੈਤੇ ਨੇ ਸਾਰੇ ਦਸੇ ਬੰਦਿਆਂ ਦੇ, ਬੋਲਣ 'ਚ 11 ਲੈਤੇ ਨੇ, 9-10 ਬੰਦਿਆਂ ਦਾ ਲੈਤੇ ਉਹਨੇ। ਜਦੋਂ ਵੀਡੀਓ ਅਸੀਂ ਦੁਬਾਰੇ ਖੁਲਾਈ, ਕਿਸੇ ਤੋਂ ਹੋਰ ਬੰਦੇ ਲਵਾਈ ਉਹ ਵੀਡੀਓ, ਤਾਂ ਉਹਦੇ ਵਿੱਚ ਇੰਨਾ ਸ਼ੋਰ ਪੈਂਦਾ, ਪਹਿਲਾਂ ਬੰਦਾ ਖੰਘਦਾ ਜਾਂ ਵੀਡੀਓ ਸ਼ੁਰੂ ਹੁੰਦੀ ਆ। ਉਦੋਂ ਬਾਅਦ
ਨੂੰ ਤੇ ਡੀਸੀ ਸਾਹਿਬ ਨੂੰ
ਮਗਰ ਇੱਕ ਸ਼ਬਦ ਆਉਂਦਾ ਮਾਸੀ।
ਇਹੀ ਅਪੀਲ
ਵੀਡੀਓ ਲਾਸਟ ਦੇਖਿਓ, ਮਾਸੀ ਸ਼ਬਦ ਆਉਂਦਾ ਵੀ ਮਾਸੀਆਂ ਨਾਲ ਹੈ ਜਿਹੜਾ ਬੰਦਾ ਕਹਿ ਰਿਹਾ।
ਕਿਉਂਕਿ ਆਪਾਂ ਸਾਰੇ ਹੀ ਕਹਿ ਰਹੇ ਹਾਂ।
ਦੇਖੋ, ਬਹੁਤ ਮੈਨੂੰ ਗਾਲਾਂ ਵੀ ਕੱਢਣੇ ਕਮੈਂਟ ਬੇਸ਼ੱਕ ਦੀ ਕੱਢੀ ਜਾਣ, ਮੈਂ ਸੱਚ ਬੋਲੂੰਗਾ।
ਜਾਂਚ ਤਾਂ ਹੁਣ ਹੋ ਜਾਵੇ।
ਜਿਹੜਾ ਤਿੰਨ ਬੰਦਿਆਂ ਨੇ ਸੁਸਾਈਡ ਕਰੀ ਆ, ਉਹਨਾਂ ਵਿੱਚੋਂ ਆਵਾਜ਼ ਬੰਦੇ ਦੀ ਨਹੀਂ ਹੈਗੀ ਉਹਦੀ, ਜਿਹੜਾ ਮਾਸੀ ਸ਼ਬਦ ਆ। ਇੱਕ ਤਾਂ ਬੱਚਾ 9-10 ਸਾਲ ਦਾ, ਬੱਚੇ ਦੀ ਆਵਾਜ਼ ਨਹੀਂ ਹੈਗੀ। ਇੱਕ ਉਹ ਮਾਤਾ 60-70 ਸਾਲ ਦੀ, ਉਹਦੀ ਆਵਾਜ਼ ਨਹੀਂ ਹੈਗੀ।
ਕੌਣ ਹੋ ਸਕਦਾ?
ਉਹ ਆਵਾਜ਼ 35 ਤੋਂ 40 ਸਾਲ ਦੀ ਉਮਰ ਦੀ ਆ। ਇਹ ਜਾਂਚ ਦਾ ਵਿਸ਼ਾ।
ਆਪਣੇ ਵਿਚਾਰ
ਜਿਹੜਾ ਕੋਈ ਮੇਰਾ ਸਾਥੀ ਤੁਹਾਡੇ ਮਾਧਿਅਮ ਰਾਹੀਂ ਵੀਡੀਓ ਦੇਖਦਾ, ਉਹ ਇਹ ਗੱਲ ਦਾ ਧਿਆਨ ਕਰੇ, ਪੂਰੀ ਬਰੀਕੀ ਨਾਲ ਸੋਚਿਓ ਗੱਲ ਸਾਥੀਓ, ਦੇਖਿਓ ਆਵਾਜ਼ ਕਿਹਦੀ ਆਉਂਦੀ ਆ।
ਇਸ ਵੀਡੀਓ ਕਲਿੱਪ ਕੀਤੇ ਹੈ।
ਇੱਕ ਮੇਰਾ ਸਾਥੀ ਕਹਿੰਦਾ ਵੀ ਉਹ ਜਿਹੜੀ ਆਵਾਜ਼ ਆਉਂਦੀ ਆ, ਉਹ ਵੀਡੀਓ ਵੀ ਉਹ ਤਿੰਨਾਂ ਚੋਂ ਬਣਾਈ ਹੋਊ।
ਕੋਈ ਉਹਦੇ ਨਾਲ ਰਿਸ਼ਤੇਦਾਰੀ ਨਹੀਂ ਹੋਣੀ।
ਮੈਂ ਦਾਅਵੇ ਨਾਲ ਕਹਿਣਾ ਵੀ ਤੁਸੀਂ ਆਵਾਜ਼ ਦੇਖੋ, ਤਿੰਨਾਂ ਦੀ ਆਵਾਜ਼ ਨਹੀਂ ਹੈਗੀ ਉਹ।
ਸਾਜ਼ਿਸ਼ ਦੇ ਤਹਿਤ ਹੈ।
ਉਹ ਕੋਈ ਬੰਦੇ ਦੀ ਹੋਰ ਆਵਾਜ਼ ਆ।
ਆਪਣੇ ਵਿਚਾਰ ਸਾਂਝੇ ਕਰਨਗੇ।
ਇੱਕ ਮੇਰੇ ਸਾਥੀਓ ਹੋਰ ਬੇਨਤੀ ਆ, ਜਿਹੜਾ ਕੋਈ ਵੀਡੀਓ ਦੇਖੂਗਾ ਵੀ ਜਿਹੜਾ ਉਹ ਘਰੇ ਮੋਰੀ ਦਾ ਚਾਨਣ ਪੈਂਦਾ ਦਿਨ ਦਾ, ਵੀ ਇਹ ਵੀਡੀਓ ਬਣੀ ਵੀ ਕਿੱਥੇ ਆ, ਇਹ ਪੜਤਾਲ ਲਾਜ਼ਮੀ ਹੋਣੀ ਚਾਹੀਦੀ ਆ।
ਨਿਰਭੈ ਸਿੰਘ ਸੀਨੀਵਾਲ। ਆਓ ਜੀ।
ਉਹ ਘਰੇ ਚਲੋ, ਨਕਸ਼ਾ ਦੇਖੋ ਘਰ ਦਾ, ਵੀ ਇਸ ਤਰ੍ਹਾਂ ਨਕਸ਼ਾ ਹੈਗਾ ਘਰ ਦਾ, ਵੀਡੀਓ ਕਿੱਥੇ ਬਣੀ ਵੀ ਆ।
ਮਗਰ ਪਰਦਾ ਲੱਗਿਆ।
ਪਰਦਾ ਲੱਗਿਆ ਹੈ ਮਗਰ, ਵੀ ਉਹਦੇ ਰਾਤ ਦੀ ਬਣੀ ਵੀ ਆ, 2 ਦਿਨ ਪਹਿਲਾਂ ਹੀ ਬਣੀ ਆ, ਇੱਕ ਦਿਨ ਪਹਿਲਾਂ ਦੀ ਬਣੀ ਵੀ ਆ। ਜਾਂ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਿਆ ਉਹਦੇ ਰਾਤ ਨੂੰ ਮਰਨ ਵਾਲੇ ਦਿਨ
ਸੁਸਾਈਡ ਹੋਈ ਆ, ਉਸ ਦਿਨ ਤੋਂ ਲੈ ਕੇ ਅੱਜ ਤੱਕ
ਉਹਦੀ ਪੜਤਾਲ ਹੋਣੀ ਚਾਹੀਦੀ ਆ ਵੀ ਫੋਨ ਰਾਤ ਨੂੰ ਚੱਕਿਆ ਗਿਆ ਕਿ ਨਹੀਂ ਚੱਕਿਆ ਗਿਆ, ਕਿ ਅਣਗੌਲੀ ਕਰੀ ਆ ਗੱਲ।
ਕੋਈ ਗੱਲ ਮੰਗ ਰੱਖੀ ਗਈ ਆ ਕਿ ਵੀ ਜਿਹੜੇ 10 ਬੰਦਿਆਂ ਦੇ ਨਾਂ ਹੁਣ ਇੰਦਰਪਾਲ ਕੌਰ
ਇਹਨਾਂ ਦੇ ਨਾਂ ਕਿਉਂ ਲੈ ਲਏ ਵੀਡੀਓ 'ਚ? ਇਹ ਵੀ ਗੱਲ ਆ ਨਾ, ਨਾਂ ਕਿਉਂ ਲਏ ਉਹਨਾਂ ਨੇ ਸਾਰਿਆਂ ਦੇ ਇਹਨਾਂ ਦੇ?
ਉਹ ਜਿਹੜੇ ਨਾਂ ਲੈਤੇ ਨੇ ਭੋਲਾ ਸਿੰਘ ਗਵਾਂਢੀ ਦੀ,
ਬੰਦਿਆਂ ਤੋਂ ਮੈਨੂੰ ਖਤਰਾ, ਤੇ ਉਸ ਵੀਡੀਓ ਨੂੰ ਦੇ ਆਧਾਰ ਸਾਡੇ ਬੰਦਿਆਂ ਤੇ ਪਰਚਾ ਦਰਜ ਕੀਤਾ ਗਿਆ ਗਾ, ਉਸ ਦੇ ਆਧਾਰ ਤੇ ਅਸੀਂ
ਜਿਹੜੀ ਉਹ ਸੁਸਾਈਡ ਕਰਿਆ ਜਿਹੜੀ ਕੁੜੀ ਨੇ,
ਕੁੜੀ ਨੇ।
ਅਫਸਰਾਂ ਨੂੰ ਜਾ ਕੇ ਮਿਲੇ ਆ
ਇੰਦਰਪਾਲ ਕੌਰ।
ਮੇਰੇ ਪਿੰਡ ਦੀ ਨੂੰਹ ਆ ਉਹ।
ਉਸਨੇ ਵੀਡੀਓ ਬਣਾ ਕੇ ਜ਼ਰੂਰ ਕਹਿਤਾ
ਉਹ 2 ਸਾਲਾਂ ਦੇ ਵਿੱਚ ਸਾਰਾ ਕੁਝ ਵੇਚ ਵੱਟ ਕੇ ਵਿਹਲੀ ਹੋ ਗਈ ਸੀ।
ਪੜਤਾਲ ਕੀਤੀ ਜਾਵੇ ਵੀ ਜਿਹੜਾ ਉਹਦੇ ਮੰਗ
40 ਲੱਖ 42 ਲੱਖ ਰੁਪਇਆ ਕੋਠੀ ਤੇ ਲੋਨ ਖੜਾ ਜੇ,
ਵੀ ਇਹਨਾਂ ਨੂੰ ਵੀ ਨਾਂ ਲੈ ਲਿਆ ਮਾਸੀ ਦਾ
ਉਹਦੇ ਵਿੱਚੋਂ 6 ਵਿਸਵੇ ਜਗ੍ਹਾ ਵੀ ਵੇਚੀ ਹੋਈ ਆ ਕੋਠੀ ਦੇ ਵਿੱਚੋਂ 18 ਵਿਸਵਿਆਂ ਚੋਂ, 19 ਹੋਵੇ 18 ਹੋਵੇ।
ਅਸੀਂ ਪ੍ਰਸ਼ਾਸਨ ਕਰਕੇ ਇਹ ਤਾਂ ਪਤਾ ਕਰੋ ਕਿ ਉਸ ਤੋਂ ਵੀਡੀਓ ਬਣਵਾ ਰਹੇ ਨੇ।
ਉਦੋਂ ਬਾਅਦ ਹਜੇ ਪੈਸੇ ਲੈਣ ਵਾਲੇ ਹੋਰ ਵੀ ਬੰਦੇ ਹੋ ਸਕਦੇ ਨੇ।
ਮਾਹੌਲ ਖਰਾਬ ਜਦੋਂ ਇਨਸਾਫ ਨਾ ਅਸੀਂ ਇਨਸਾਫ ਲਈ ਐਸਐਸਪੀ
ਇਹ ਪੜਤਾਲ ਦਾ ਵਿਸ਼ਾ।
ਕੋਈ ਹਲਫਨਾਮਾ ਵੀ ਕਰਵਾਇਆ ਹੋਇਆ ਕੋਈ ਵਸੀਅਤ?
ਸਾਹਿਬ ਨੂੰ ਬੇਨਤੀ ਕੀਤੀ, ਡੀਐਸਪੀ ਸਾਹਿਬ ਨੂੰ ਬੇਨਤੀ ਕੀਤੀ,
ਹਾਂ, ਇੱਕ ਉਹਨੇ 2 ਮਹੀਨੇ ਪਹਿਲਾਂ 20 ਤਰੀਕ 10ਵਾਂ ਮਹੀਨਾ 2025 ਨੂੰ
ਕੋਈ ਸਾਨੂੰ ਹੱਲ ਨਾ ਲੱਭਿਆ। ਧਰਨਾ ਲਾਈ ਬੈਠੇ ਆਪਣੇ ਭਰਾ ਨੇ, ਉਹਨਾਂ ਕੋਲ ਜਾ ਕੇ ਪਹੁੰਚੇ।
ਆਪਦੀ ਭਾਈ ਨੂੰ ਵਸੀਅਤ ਲਿਖੀ ਆ, ਆਪਦੀ ਭੂਆ ਨੂੰ।
ਸਮੁੱਚੀ ਗ੍ਰਾਮ ਪੰਚਾਇਤ ਸਾਡੇ ਨਾਲ ਦੇ ਜ਼ਿਲ੍ਹੇ ਦੇ ਪ੍ਰਧਾਨ
ਇਹ ਜਾਂਚ ਦਾ ਵਿਸ਼ਾ। 2 ਮਹੀਨੇ ਪਹਿਲਾਂ ਉਹਨੂੰ ਕੀ ਲੋੜ ਪੈ ਗਈ ਤੀ
ਤੇ ਸਾਡੇ ਭੂਦਨ ਵਾਲੇ ਜ਼ਿਲ੍ਹੇ ਦੇ ਪ੍ਰਧਾਨ ਕੁਲਵਿੰਦਰ ਸਿੰਘ ਜੀ ਜੋ ਉਗਰਾਹਾਂ ਦੇ ਪ੍ਰਧਾਨ ਨੇ, ਉਹਨਾਂ
ਵੀ ਆਪਦੀ ਜ਼ਮੀਨ ਸਾਰਾ ਕੁਝ ਜੋ ਵੀ ਹੈਗਾ ਤੇ ਉਸ ਟਾਈਮ ਜਾਂ ਹੈਗਾ ਜਾਂ ਨਾ ਹੈਗਾ ਤੀ, ਵੀ ਉਹਦੇ ਮਾਲਕ ਉਹਨਾਂ ਨੂੰ ਬਣਾਉਣ ਦੀ ਕੀ ਲੋੜ ਪੈ ਗਈ ਤੀ ਵੀ?
6 ਕਿੱਲੇ ਦਾ ਇਲਾਜ ਬੜਾ ਮਹਿੰਗਾ ਸੀ, ਦੂਜੇ ਪਾਸੇ ਕੱਲ੍ਹ ਉਹੀ
ਤਾਂ ਇਹਦਾ ਮਤਲਬ ਕੋਈ ਬੰਦਾ ਉਹਨਾਂ ਨੂੰ ਚਲਾ ਰਿਹਾ ਸੀ, ਉਹ ਬੰਦਾ ਉਹਨਾਂ ਦਾ ਇਹੋ ਜਿਹਾ ਕੰਮ ਕਰਾ ਰਿਹਾ ਸੀ।
6-7 ਕਰੋੜ ਰੁਪਏ ਦੀ ਜ਼ਮੀਨ ਵਿਕੀ ਆ ਵੀ ਉਹ ਪੈਸਾ
ਵੀਡੀਓ ਕਿਹਨੂੰ ਭੇਜੀ ਸੀ ਪਹਿਲਾਂ? ਵੀਡੀਓ ਭੇਜੀ ਗਈ ਸੀ
ਉਹ ਵੀਡੀਓ
ਆਪੇ ਹੀ ਪੁੱਛਦੇ ਆ। ਸਾਡੀ ਵੀ ਪ੍ਰਸ਼ਾਸਨ ਨੂੰ ਇਹੀ ਮੰਗ ਆ
ਆਪਦੀ ਭੂਆ ਨੂੰ ਭੇਜੀ ਦੇ ਨੇ।
ਵਸੀਅਤ ਜਿਹਦੇ ਨਾਲ,
ਵੀ ਜਿਹੜੀ ਘੱਟੋ ਘੱਟ
ਹਾਂਜੀ
ਜਿਹਨੂੰ ਵਸੀਅਤ ਆ,
6.5 ਕਰੋੜ ਦੀ ਵੇਚੀ ਆ, ਉਹ ਪੈਸਾ ਕਿੱਥੇ ਕਿੱਥੇ ਗਿਆਗਾ?
ਹਾਂ, ਜਿਹਦੇ ਨਾਲ ਵਸੀਅਤ ਆ ਉਹਨੂੰ ਭੇਜੀ ਤੀ। ਇਹ ਸੋਚਣ ਦਾ ਵਿਸ਼ਾ, ਵਿਚਾਰਨ ਦਾ ਵਿਸ਼ਾ, ਬਹੁਤ ਕੁਝ ਨਿਕਲੂਗਾ।
ਉਹ ਕਹਿੰਦੇ ਵੀ ਜਿਹੜੇ 10 ਬੰਦੇ ਦੋਸ਼ੀ ਨੇ, ਜਿਹੜੀ
ਸਾਜ਼ਿਸ਼ ਲੱਗਦੀ ਹੈ।
ਅਸੀਂ ਆਖਿਆ ਵੀ ਜਿਹੜੇ 10 ਬੰਦੇ ਦੋਸ਼ੀ ਨੇ ਤਾਂ ਜਿਹੜੇ ਬੰਦਿਆਂ ਦੀ ਤੁਸੀਂ ਕੱਲ੍ਹ ਕਾਪੀ ਪੜ੍ਹੀ ਆ ਵੀ ਰੁਪਈਆ ਆਇਆ ਸਾਰਾ 10 ਲੱਖ ਰੁਪਈਆ ਫਲਾਣੇ ਬੰਦੇ ਤੋਂ ਲੈਣਾ,
ਬਿਲਕੁਲ ਹੋ ਸਕਦਾ ਉਹਨਾਂ ਨੂੰ ਇਹ ਗੱਲ ਕਹਤੀ ਹੋਵੇ ਵੀ ਕੋਈ ਜ਼ਹਿਰੀਲੀ ਦਵਾਈ ਨਹੀਂ, ਆਪਾਂ ਇੱਕ ਨਾਟਕ ਹੀ ਖੇਡਣਾ, ਡਰਾਉਣੀ ਨੇ। ਇੱਕ ਗੱਲ ਪਹਿਲਾਂ ਆਈ ਸੀ ਵੀ ਭੋਲੇ ਉਹਨਾਂ ਨੂੰ ਜਿਹੜਾ ਨੌਲੇਜ, ਤੈਨੂੰ ਕੀ ਲੋੜ ਪੈ ਗਈ ਨਾਂ ਲੈਣ ਦੀ?
ਗਏ ਨੇ ਦੋਸ਼ੀ, ਇਹਨਾਂ ਦਸਾਂ ਨੂੰ
ਜਿਹੜੀ ਉਹ ਜ਼ਮੀਨ
ਆਹ ਰੈਸਰ ਵਾਲੇ ਸਰਪੰਚ ਸਾਹਿਬ ਜੀ ਬੈਠੇ, ਜੀ ਹੋਣੀ ਬੈਠੇ ਆ, ਤੁਹਾਡੇ ਬੰਦੇ ਨੇ ਉਹ ਕਿੰਨੇ ਕੁ ਯਾਰ ਕੁਝ
ਹੈਗੀ ਆ ਦਾਦੀ ਨੂੰ, ਦਾਦੀ ਨੂੰ ਕਹਿੰਦੇ ਤੇਰੀ ਪੈਨਸ਼ਨ ਲਵਾਉਣੀ ਆ, ਵੀ ਆਪਦਾ ਆਧਾਰ ਕਾਰਡ ਚੱਕ ਲਿਆ। ਉਹ ਆਧਾਰ ਕਾਰਡ ਭੋਲੇ ਨਹੀਂ ਰਿਸ਼ਤੇਦਾਰ ਰੱਖ ਕੇ ਗਏ ਤੇ ਵੀ ਆਧਾਰ ਕਾਰਡ ਨਾ ਦੇਈ, ਆਪਦੀ ਜ਼ਮੀਨ ਤਾਂ ਵੇਚਣ ਲੱਗ ਗਈ, ਸਾਡੀ ਮਾਈ ਵਾਲੀ ਵੇਚੂਗੀ।
ਸ਼ਾਮ ਵਰਤੋਂ ਕਰਦੇ ਨੇ।
ਮਾਈ ਨੇ ਡਰਦੀ ਨੇ ਆਧਾਰ ਕਾਰਡ ਉਹਦੇ ਰੱਖਤਾ, ਉਹਨੂੰ ਭਰੋਸੇ ਲੈ ਲਿਆ ਵੀ ਤੇਰੀ ਪੈਨਸ਼ਨ ਲਵਾਉਣੀ ਆ, ਤੈਨੂੰ ਐਸਡੀਐਮ ਦਫ਼ਤਰ ਜਾਣਾ ਪਊਗਾ।
ਜਿਹੋ ਜਿਹਾ ਭਲਾ ਮਾਨਸ ਬੰਦਾ
ਉਹ ਮਾਈ ਭੋਲੀ ਭਾਲੀ ਤਿਆਰ ਹੋ ਗਈ।
ਕੱਲੇ ਕੱਲੇ ਚਾਹੇ ਕੋਈ
ਜਦੋਂ ਆਧਾਰ ਕਾਰਡ ਭੋਲੇ ਘਰੇ ਮੰਗਣ ਗਈ, ਭੋਲੇ ਨੇ ਰਿਸ਼ਤੇਦਾਰਾਂ ਨੂੰ ਫੋਨ ਕਰਤਾ, ਭਾਈ ਇਹਦੇ ਆਧਾਰ ਕਾਰਡ ਮੰਗਣ ਆ ਗਈ ਵੀ ਮੈਨੂੰ ਕੋਈ ਗੜਬੜ ਲੱਗਦੀ ਆ।
ਉਸ ਬੰਦੇ ਨੂੰ ਵੀ 2-3 ਪਿੰਡ ਵਾਲੇ ਤਾਂ ਇੱਥੇ ਆਏ ਵੀ ਨਹੀਂ ਗੇ।
ਜਦੋਂ ਉਹਦੀ ਪੜਤਾਲ ਕਰੀ, ਮੀਡੀਆ ਸਭ ਕੁਛ ਆ ਜੂਗਾ ਜੇ ਮੋਬਾਈਲ ਫਰੋਲੋਗੇ।
ਪ੍ਰਸ਼ਾਸਨ ਘੂਰ ਆ ਗਿਆ, ਉਸ ਨੂੰ ਜਗਾਉਣ ਦੀ ਗੱਲ ਕੀਤੀ।
ਜਾਂ ਪੜਤਾਲ ਕਰੀ, ਉਹ ਕਿਸੇ ਤੋਂ ਉਹ ਬੁੜੀ ਤੋਂ ਰਜਿਸਟਰੀ ਕਰਾਉਣ ਨੂੰ ਤਿਆਰ ਲਿਖਾਈ ਬੈਠੇ ਤੇ ਵੀ ਰਜਿਸਟਰੀ ਲਿਖਾਉਣੀ ਆ ਮਾਈ ਤੋਂ।
ਸੰਸਕਾਰ ਵਾਲੀ ਗੱਲ
ਉਹ ਸੇਫਟੀ ਖਾਤਰ ਆਪਦੇ ਭਾਈ ਨਾਲ ਕਰਾ ਗਈ ਤੀ।
ਕਹਿੰਦੇ ਜਦ ਵੀ ਸੰਸਕਾਰ ਹੋ ਗਏ, ਫਿਰ ਤਾਂ ਰੌਲਾ ਹੀ ਮੁੱਕ ਜੂਗਾ, ਫਿਰ ਤਾਂ ਦੋਸ਼ੀ ਤੇ ਪਤਾ ਹੀ ਨਹੀਂ ਲੱਗਣਾ ਕਹਿੰਦੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਦਸੇ ਦੇ ਦਸੇ ਨਿਕਲ ਜਦ ਜੇ ਸੱਚਾਈ
ਪੋਤੇ ਨੂੰ ਜ਼ਮੀਨ, ਪੋਤੇ ਨੂੰ ਰੋਂਦੀ ਮਰ ਗਈ, ਪੋਤੇ ਨੂੰ ਜ਼ਮੀਨ ਚਾਹੀਦਾ, ਪੋਤਾ ਚੱਲ ਰਿਹਾ ਨਹੀਂ ਦੁਨੀਆ ਤੇ। ਸਾਰਾ ਨਗਰ, ਸਾਰੇ ਆਸ ਗੁਆਂਢ, ਰਿਸ਼ਤੇਦਾਰ ਆਹੀ ਗੱਲ ਨੂੰ ਪਿੱਟਦੇ ਵੀ ਆਪਦੇ ਨੇ ਵੇਚ ਵੱਟ ਲਈ, ਵੀ ਹੁਣ ਇਹਨੂੰ ਪਊਗੀ, ਵੀ ਇਹਦੀ ਜ਼ਮੀਨ ਦੀ ਸੇਫਟੀ ਕਰ ਲਓ, ਜ਼ਮੀਨ ਰੱਖ ਲਓ।
ਕਰਨਾ ਨਹੀਂ ਚਾਹੁੰਦੇ। ਅਸੀਂ ਉਹਨਾਂ ਨੂੰ ਇਹ ਕਿਹਾ ਕਿ ਫਿਰ ਜਿਹੜੀ ਪਤਨੀ
ਆਹ ਰੱਖਣ ਦੇ ਵਾਸਤੇ ਜ਼ਮੀਨ, ਆਹ ਕੁਛ ਅੱਜ ਸਾਨੂੰ ਭੁਗਤਣਾ ਪੈ ਰਿਹਾ।
ਵੀ ਉਹ ਬੰਦੇ ਪਹਿਲਾਂ ਵੀਡੀਓ ਉਸਦੀ ਘਰ ਵਾਲੀ ਨੂੰ ਆ ਗਈ ਸੀ।
ਦੂਜੇ ਪਾਸੇ ਡਕੌਂਦਾ ਯੂਨੀਅਨ ਸਪੋਰਟ ਕਰ ਰਹੀ ਹੈ, ਕੀ ਕਹੋਗੇ ਉਹਨਾਂ ਨੂੰ?
ਜਦੋਂ ਕੋਈ ਬੰਦਾ ਐਡਾ ਫੈਸਲਾ ਲੈਂਦਾ
ਦੇਖੋ, ਜਥੇਬੰਦੀ ਨੇ ਅਸੀਂ ਕੁਛ ਕਹਿ ਸਕਦੇ, ਉਹਦਾ ਉਹਨਾਂ ਦਾ ਰਾਈਟ ਆ, ਧਰਨਾ ਲਾ ਸਕਦੇ ਨੇ ਕਿ ਉਹਨਾਂ ਨੂੰ ਜਾਂਚ ਕਰਨਾ ਨਾ ਕਰਨਾ ਸੀ, ਉਹ ਉਹਨਾਂ ਦੀ ਮਰਜ਼ੀ ਆ।
ਪਰਿਵਾਰ ਨੂੰ ਖਤਰਾ, ਸੁਸਾਈਡ ਕਰੂਗੀ ਤਾਂ ਵੀ ਕੋਲ ਜਾ ਕੇ ਗੱਲਬਾਤ ਕੀਤੀ,
ਜਿਹੜਾ ਅੱਜ ਅਸੀਂ ਧਰਨਾ ਲਾ ਰਹੇ ਇੱਥੇ, ਅਸੀਂ ਆਪਦੇ ਧਰਨੇ ਦੀ ਗੱਲ ਕਰ ਸਕਦੇ ਹਾਂ।
ਹੋਰ ਮੋਹਤਬਾਰ ਬੰਦੇ ਮਨਸਾ ਸਾਫ਼ ਹੁੰਦੀ ਹੈ, ਵੀਡੀਓ ਗਈ ਆ, ਉਹਨਾਂ ਦਾ ਪਿੱਛੇ ਬਹੁਤ
ਜਿਹੜਾ ਅਸੀਂ ਧਰਨਾ ਲਾ ਰਹੇ ਹਾਂ, ਅਸੀਂ ਪੂਰੀ ਜਾਂਚ ਕਰਕੇ ਪੰਜ ਸੱਤ ਜਥੇਬੰਦੀਆਂ ਇਕੱਠੀਆਂ ਹੋ ਕੇ ਸਾਰੇ ਕੇਸ ਦੀ ਜਾਂਚ ਕਰੀ ਆ,
ਕੇਸ ਦੇ ਵਿੱਚ ਪਹਿਲਾਂ ਵੀ ਅੱਜ ਜੋ
ਫੇਰ ਆ ਅੱਜ ਇੱਥੇ ਪਹੁੰਚੇ ਆ। ਅਸੀਂ 5 ਦਿਨ ਕੋਈ ਧਰਨਾ ਨਹੀਂ ਲਾਇਆ। SHO Sanaur ਨੂੰ ਮਿਲਿਆਂਗੇ, ਪੰਚਾਇਤ ਨੂੰ ਨਾਲ ਲੈ ਕੇ ਮਿਲਿਆਂਗੇ ਨਗਰ ਭੂਦਨ ਦੀ ਨੂੰ। ਉਸ ਤੋਂ ਬਾਅਦ SSP ਸਾਹਿਬ ਨੂੰ ਮਿਲਿਆਂਗੇ, ਉਹਨੇ ਵੀ ਭਰੋਸੇ ਦਵਾਏ ਤੋਂ 3-4 ਦਿਨ ਪਹਿਲਾਂ।
ਗ੍ਰਾਮ ਪੰਚਾਇਤਾਂ
ਅੱਜ ਅਸੀਂ DC ਸਾਹਿਬ ਨੂੰ ਇਹ ਕਹਿਣ ਆਏ ਆ, ਸਾਡੇ ਜ਼ਿਲ੍ਹੇ ਦੇ ਵਿੱਚ ਭੂਦਨ ਪਿੰਡ ਦਾ ਨਾਂ ਬਦਨਾਮ ਕਰਿਆ ਜਾ ਰਿਹਾ ਹੈਗਾ ਵੀ ਭੂਦਨ ਦੇ ਵਿੱਚ ਕਤਲ ਕਰਤੇ ਪਹਿਲਾਂ ਵੀ ਹੁੰਦੇ ਰਹੇ ਨੇ।
ਪ੍ਰਸ਼ਾਸਨ ਕਹਿੰਦਾ ਸਾਨੂੰ ਕੋਈ ਕੀਤੀ ਸੀ,
ਉੱਥੇ ਕਿਸੇ ਨੇ ਸਟੇਜ ਤੇ ਬੋਲਿਆ ਹੋਊਗਾ, ਮਾਫੀ ਚਾਹੁੰਦੇ, ਉਹ ਬੰਦਿਆਂ ਦੀ ਮਰਜ਼ੀ ਹੈ ਕਿਵੇਂ ਮਰਜ਼ੀ ਬੋਲਣ, ਉਹਨਾਂ ਦਾ ਰਾਈਟ, ਅਸੀਂ ਨਹੀਂ ਕਹਿੰਦੇ, ਪਰ ਉਹ ਬੰਦੇ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਵੀ ਯਾਰ ਪਹਿਲਾਂ ਜਾਂਚ ਕਰਾ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾ ਲਓ।
ਜਿੰਨਾ ਚਿਰ ਆਪਾਂ
ਜੇ ਭੋਲਾ ਦੋਸ਼ੀ ਹੋਇਆ ਫਾਂਸੀ ਤੇ ਚੜਾ ਦਿਓ, ਜੇ ਕੋਈ ਰਿਸ਼ਤੇਦਾਰ ਦੋਸ਼ੀ ਹੋਇਆ ਫਾਂਸੀ ਤੇ ਚੜਾ ਦਿਓ, ਸਜ਼ਾ ਕਰਾ ਦਿਓ, ਪਰ ਜੇ ਕਿਸੇ ਦਬਾਅ ਹੇਠਾਂ ਉਹ ਵੀਡੀਓ ਬਣੀ ਵੀ ਆ, ਗੌਰ ਕਰ ਲਓ ਇਹਦਾ ਰਾਹ ਕਿੱਧਰ ਨੂੰ ਜਾਂਦਾ।
ਵੀ ਉਸ ਗੱਲ ਤੋਂ ਗੱਲਬਾਤ ਹੋਰ
ਜੇ ਰਿਸ਼ਤੇਦਾਰਾਂ ਦੇ ਘਰਾਂ ਨੂੰ ਜਾਂਦਾ, ਰਿਸ਼ਤੇਦਾਰਾਂ ਨੂੰ ਟੰਗ ਦਿਓ। ਜੇ ਭੋਲੇ ਦੇ ਘਰ ਨੂੰ ਜਾਂਦਾ, ਭੋਲੇ ਨੂੰ ਟੰਗ ਦਿਓ। ਜੇ ਕਿਸੇ ਰਿਸ਼ਤੇਦਾਰ ਦੇ ਹੋਰ ਦੇ ਜਾਂਦਾ ਨਾ, ਫਿਰ ਉਹ ਪਿੱਛੇ ਨਾ ਹਟਿਓ, ਉਹਨੂੰ ਵੀ ਟੰਗਾ ਦਿਓ।
ਸਾਰੀ ਪੜਤਾਲ
ਮੈਂ ਤਾਂ ਆਹ ਕਹੂੰਗਾ, ਬੇਨਤੀ ਨਹੀਂ ਆ।
ਭੂਦਨ।